ਗਣਤੰਤਰ ਦਿਵਸ 26 ਜਨਵਰੀ ਦੇ ਪਟਿਆਲਾ ਵਿਖੇ ਹੋਣ ਵਾਲੇ ਰਾਜ ਪੱਧਰੀ ਸਮਾਗਮ ਦੇ ਲਈ ਫੁੱਲ ਡਰੈਸ ਰਿਹਰਸਲ ਜਿਹੜੀ ਹੈ ਕਰਵਾਈ ਗਈ ਹੈ। ਦੱਸ ਦਈਏ ਕਿ ਪੋਲੋ ਗਰਾਊਂਡ ਵਿਖੇ ਇਹ ਫੁੱਲ ਡਰੈਸ ਰਿਹਰਸਲ ਹੈ ਜਿਹੜੀ ਹੋਈ ਹੈ, ਜਿੱਥੇ ਪਟਿਆਲਾ ਦੇ ਡਿਪਟੀ ਕਮਿਸ਼ਨਰ ਸਾਕਸ਼ੀ ਸਾਹਨੀ ਵੱਲੋਂ ਸ਼ਿਰਕਤ ਕੀਤੀ ਗਈ ਅਤੇ ਨਾਲ ਹੀ ਉਹਨਾਂ ਨੇ ਪ੍ਰਬੰਧਾਂ ਦਾ ਜਾਇਜ਼ਾ ਲਿਆ। ਦੱਸ ਦਈਏ ਕਿ ਕੜਾਕੇ ਦੀ ਠੰਡ ਹੋਣ ਦੇ ਬਾਵਜੂਦ ਵੀ ਜਿਹੜੀ ਫੁੱਲ ਡਰੈਸ ਰਿਹਰਸਲ ਹੈ ਕੀਤੀ ਗਈ ਹੈ। ਉੱਥੇ ਹੀ ਪਟਿਆਲਾ ਦੇ ਡਿਪਟੀ ਕਮਿਸ਼ਨਰ ਸਾਕਸ਼ੀ ਸਾਹਨੀ ਨੇ ਕਿਹਾ ਕਿ ਪਟਿਆਲਾ ਵਾਸੀਆਂ ਨੂੰ ਇਸ ਪ੍ਰੋਗਰਾਮ ਦੇ ਵਿੱਚ ਆਉਣ ਦਾ ਖੁੱਲ੍ਹਾ ਸੱਦਾ ਜਿਹੜਾ ਦਿੱਤਾ ਗਿਆ। ਨਾਲ ਹੀ ਉਹਨਾਂ ਨੇ ਕਿਹਾ ਕਿ 26 ਜਨਵਰੀ ਨੂੰ ਜੋ ਝੰਡਾ ਲਹਿਰਾਉਣ ਦੀ ਰਸਮ ਅਦਾ ਕੀਤੀ ਜਾਊਗੀ, ਉਸ ਨੂੰ ਲੈ ਕੇ ਤਿਆਰੀਆਂ ਨੇ ਜਿਹੜੀਆਂ ਮੁਕੰਮਲ ਕਰ ਲਈਆਂ ਗਈਆਂ ਨੇ।
ਇਸ ਸਾਲ ਵੀ ਪਟਿਆਲੇ ਜ਼ਿਲ੍ਹੇ ਨੂੰ ਇਹ ਮਾਣ ਮਿਲਿਆ ਹੈਗਾ ਹੈ ਕਿ ਇੱਥੇ ਦੁਬਾਰਾ ਸਟੇਟ ਲੈਵਲ ਫੰਕਸ਼ਨ ਜਿਹੜਾ ਹੈ ਗਣਤੰਤਰ ਦਿਵਸ ਇੱਥੇ ਮਨਾਇਆ ਜਾ ਰਿਹਾ ਹੈ ਤੇ ਅੱਜ ਅਸੀਂ ਇੱਥੇ ਫੁੱਲ ਡਰੈਸ ਰਿਹਰਸਲ ਕੀਤੀ ਹੈ, ਜਿਹੜਾ ਵੈਨਿਊ ਹੈ ਪੋਲੋ ਗਰਾਊਂਡ ਦੇ ਵਿੱਚ, ਤੇ ਮੈਂ ਸਾਰਿਆਂ ਨੂੰ ਸੱਦਾ ਦਿੰਦੀ ਹਾਂ ਕਿ ਤੁਸੀਂ ਜ਼ਰੂਰ ਆਓ। ਤੁਸੀਂ ਦੇਖ ਸਕਦੇ ਹੋ ਕਿ ਹਾਲਾਂਕਿ ਬਹੁਤ ਠੰਡ ਹੈ, ਫਿਰ ਵੀ ਬੱਚਿਆਂ ਨੇ ਬਹੁਤ ਅੱਛੀ ਆਪਣੀ ਪ੍ਰੈਕਟਿਸ ਕੀਤੀ ਹੈ ਇੱਥੇ ਤੇ ਜਿਸ ਤਰ੍ਹਾਂ ਹਮੇਸ਼ਾ ਹੁੰਦਾ ਹੈ, ਅਸੀਂ ਉਸੇ ਤਰੀਕੇ ਨਾਲ ਪਲੈਟੂਨਸ, ਝਾਂਕੀਆਂ। ਇਸ ਵਾਰੀ ਸਾਡੇ ਲਈ ਬਹੁਤ ਮਾਣ ਦੀ ਇਹ ਵੀ ਗੱਲ ਹੈ ਕਿ ਜਿਹੜੀ ਝਾਂਕੀ ਪੰਜਾਬ ਸਰਕਾਰ ਦੀ ਸੀਗੀ, ਜਿਹੜੀ ਦਿੱਲੀ ਜਾਣੀ ਸੀਗੀ, ਉਹ ਵੀ ਇੱਥੇ ਡਿਸਪਲੇ ਹੋ ਰਹੀ ਹੈਗੀ ਹੈ। ਸੋ ਉਹ ਵੀ ਸਾਨੂੰ ਦੇਖਣ ਨੂੰ ਮਿਲੇਗੀ ਸਾਰਿਆਂ ਨੂੰ। ਸੋ ਸਿਕਿਉਰਿਟੀ ਪੱਖੋਂ ਸਾਰਾ ਪ੍ਰਬੰਧ ਹੈਗਾ, ਐਸਐਸਪੀ ਸਾਹਿਬ ਤੇ ਉਹਨਾਂ ਦੀ ਟੀਮ ਵੱਲੋਂ ਮੁਕੰਮਲ ਪ੍ਰਬੰਧ ਕੀਤੇ ਗਏ ਹੈਗੇ ਹੈ ਤੇ ਸਾਡੇ ਵੱਲੋਂ ਸਾਰਿਆਂ ਨੂੰ ਹੀ ਦੁਬਾਰਾ ਸੱਦਾ ਹੈਗਾ ਕਿ ਤੁਸੀਂ ਜ਼ਰੂਰ ਆਓ ਪੋਲੋ ਗਰਾਊਂਡ ਦੇ ਵਿੱਚ ਤੇ ਇਹਦਾ ਆਨੰਦ ਲਿਓ।
ਮੈਡਮ, ਜਿਸ ਤਰ੍ਹਾਂ ਗੱਲ ਕੀਤੀ ਹੈ, ਪੰਜਾਬ ਦੇ ਗਵਰਨਰ ਸਾਹਿਬ ਆ ਰਹੇ ਨੇ ਤੇ ਆਮ ਪਬਲਿਕ ਨੂੰ ਕੀ ਐਂਟਰੀ ਹੈ ਤੇ ਕਿਉਂਕਿ ਪੁਲਿਸ ਬਹੁਤ ਹੋਊਗੀ, ਕਿਉਂਕਿ ਪੁਲਿਸ ਕਰਕੇ ਜਿਹੜਾ ਲੋਕ ਖੱਜਲ ਖੁਆਰ ਬਹੁਤ ਹੁੰਦੇ ਨੇ, ਕਿੱਦਾਂ ਲੋਕਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ?
ਜੀ। ਅਸੀਂ ਪ੍ਰੋਪਰ ਜਿਹੜੇ ਹੈਗੇ ਹੈ entry points specially public and ਬੱਚਿਆਂ ਲਈ ਨਿਰਧਾਰਿਤ ਕੀਤੇ ਹੋਏ ਹੈਗੇ ਆ। ਸਿਕਿਉਰਿਟੀ ਪ੍ਰੋਗਰਾਮ ਜਿਹੜਾ ਫੁੱਲ ਜਾਰੀ ਹੋਏਗਾ ਤੇ ਸਾਡੀ ਇਹੀ ਕੋਸ਼ਿਸ਼ ਰਹੇਗੀ ਕਿ ਕਿਸੇ ਨੂੰ ਸਿਕਿਉਰਿਟੀ ਦੇ ਐਂਗਲ ਰਾਹੀਂ, ਹਾਲਾਂਕਿ ਸਿਕਿਉਰਿਟੀ ਪੱਖੋਂ ਅਸੀਂ ਇੱਕਦਮ ਮਜ਼ਬੂਤ ਹੋਵਾਂਗੇ, but at the same time ਲੋਕਾਂ ਨੂੰ ਕੋਈ ਦਿੱਕਤ ਨਾ ਆਵੇ, ਪ੍ਰੋਪਰ ਉਹਦੇ ਲਈ ਜਿਹੜਾ ਹੈਗਾ ਹੈ ਪ੍ਰਬੰਧ ਕੀਤੇ ਗਏ ਹੈਗੇ ਆ।
ਮੈਡਮ, ਜਿਹੜੀ ਝਾਕੀ ਦੀ ਗੱਲ ਕੀਤੀ ਹੈ, ਜਿਹੜੀ ਕੇਂਦਰ ਸਰਕਾਰ ਵੱਲੋਂ ਬੰਦ ਕੀਤੀ ਗਈ ਝਾਕੀ, ਉਹ ਦਿਖਾਈ ਜਾਵੇਗੀ, ਕੀ ਉਹਦਾ ਪੈਨਲ ਹੋਊਗਾ?
ਸਾਡੀ ਕਾਫੀ ਝਾਕੀਆਂ ਹੈਗੀਆਂ, ਇਨਕਲੂਡਿੰਗ ਜਿਹੜੀ ਉਹ ਤਿੰਨ ਝਾਕੀਆਂ ਸੀਗੀਆਂ, ਉਹ ਵੀ ਤਿੰਨ ਝਾਕੀਆਂ ਇੱਥੇ ਮੌਜੂਦ ਹੋਣਗੀਆਂ, ਪਲੱਸ ਜਿਹੜੀ ਫਲੈਗਸ਼ਿਪ ਸਕੀਮਸ ਦੀ ਝਾਕੀਆਂ ਹੈਗੀਆਂ ਉਹ ਵੀ ਤੁਹਾਨੂੰ ਦੇਖਣ ਨੂੰ ਮਿਲੇਗੀ ਤੇ ਬੱਚਿਆਂ ਦੀ ਪੇਸ਼ਕਾਰੀ ਜਿਹੜੀ ਹੈਗੀ ਹੈ, ਸਪੈਸ਼ਲੀ ਜਿਹੜੇ ਸਾਡੇ ਬੱਚੇ ਹੈਗੇ ਜਿਹੜੇ ਬੋਲ ਨਹੀਂ ਸਕਦੇ, ਸੁਣ ਨਹੀਂ ਸਕਦੇ, ਉਹਨਾਂ ਦੀ ਸਪੈਸ਼ਲ ਪੇਸ਼ਕਾਰੀ ਹੋਵੇਗੀ। ਸੋ ਇਹ ਸਾਰਾ ਜਿਹੜਾ ਹੈ ਪ੍ਰੋਗਰਾਮ ਤੁਹਾਨੂੰ ਦੇਖਣ ਨੂੰ ਮਿਲੇਗਾ।
ਲਿਟਰੇਚਰ।
ਦੱਸ ਦਈਏ ਕਿ ਸੂਬੇ ਭਰ ਦੇ ਵਿੱਚ 26 ਜਨਵਰੀ ਯਾਨੀ ਕਿ ਗਣਤੰਤਰਤਾ ਦਿਵਸ ਮੌਕੇ ਹੋਣ ਵਾਲੇ ਸਮਾਗਮ ਦੀਆਂ ਤਿਆਰੀਆਂ ਨੇ ਜਿਹੜੀਆਂ ਮੁਕੰਮਲ ਕਰ ਲਈਆਂ ਗਈਆਂ ਨੇ। ਜੇਕਰ ਪਟਿਆਲਾ ਦੀ ਗੱਲ ਕੀਤੀ ਜਾਵੇ ਤਾਂ ਪਟਿਆਲਾ ਦੇ ਵਿੱਚ ਵੀ ਫੁੱਲ ਡਰੈਸ ਰਿਹਰਸਲ ਹੈ ਜਿਹੜੀ ਕੀਤੀ ਗਈ ਹੈ ਅਤੇ ਇਹ ਫੁੱਲ ਡਰੈਸ ਰਿਹਰਸਲ ਹੈ ਜਿਹੜੀ ਸਵੇਰੇ 9:45 ਵਜੇ ਦੇ ਕਰੀਬ ਹੋਈ ਹੈ, ਜਿੱਥੇ ਪਟਿਆਲਾ ਦੇ ਡਿਪਟੀ ਕਮਿਸ਼ਨਰ ਸਾਕਸ਼ੀ ਸਾਹਨੀ ਨੇ ਪ੍ਰਬੰਧਾਂ ਦਾ ਜਾਇਜ਼ਾ ਲਿਆ। ਨਾਲ ਹੀ ਬੱਚਿਆਂ ਵੱਲੋਂ ਜੋ ਰੰਗਾਰੰਗ ਪ੍ਰੋਗਰਾਮ ਪੇਸ਼ ਕੀਤੇ ਜਾਣੇ ਨੇ, ਉਸ ਦੀਆਂ ਵੀ ਤਿਆਰੀਆਂ ਨੂੰ ਅੰਜਾਮ ਹੈ ਜਿਹੜਾ ਦਿੱਤਾ ਗਿਆ, ਜਿਸ ਦੀ ਪੂਰੀ ਤਿਆਰੀ ਹੈ ਕੀਤੀ ਜਾ ਚੁੱਕੀ ਹੈ ਤੇ ਪਟਿਆਲਾ ਦੇ ਪੋਲੋ ਗਰਾਊਂਡ ਵਿਖੇ ਜੋ ਸਮਾਗਮ ਹੋਵੇਗਾ ਉਸ ਦੇ ਵਿੱਚ ਪੰਜਾਬ ਦੇ ਗਵਰਨਰ ਬਨਵਾਰੀ ਲਾਲ ਪੁਰੋਹਿਤ ਨੇ ਜਿਹੜੇ ਤਿਰੰਗਾ ਝੰਡਾ ਲਹਿਰਾਉਣ ਦੀ ਰਸਮ ਅਦਾ ਕਰਨਗੇ। ਸੋ ਇਸ ਨੂੰ ਲੈ ਕੇ ਤਿਆਰੀਆਂ ਨੇ ਜਿਹੜੀਆਂ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਕੀਤੀਆਂ ਜਾ ਚੁੱਕੀਆਂ ਨੇ ਤੇ ਫੁੱਲ ਡਰੈਸ ਰਿਹਰਸਲ ਹੈ ਜਿਹੜੀ ਕੀਤੀ ਗਈ ਹੈ, ਜਿਸ ਦਾ ਜਾਇਜ਼ਾ ਪਟਿਆਲਾ ਦੇ ਡਿਪਟੀ ਕਮਿਸ਼ਨਰ ਸਾਕਸ਼ੀ ਸਾਹਨੀ ਵੱਲੋਂ ਲਿਆ ਗਿਆ। ਸੋ ਪਟਿਆਲਾ ਦੇ ਪੋਲੋ ਗਰਾਊਂਡ ਵਿਖੇ ਗਣਤੰਤਰਤਾ ਦਿਵਸ ਮੌਕੇ ਜੋ ਸਮਾਗਮ ਉਲੀਕਿਆ ਗਿਆ, ਉਸ ਦੀਆਂ ਤਿਆਰੀਆਂ ਪ੍ਰਸ਼ਾਸਨ ਵੱਲੋਂ ਕੀਤੀਆਂ ਜਾ ਚੁੱਕੀਆਂ ਨੇ। ਸੋ ਇਸ ਖਬਰ ਦੇ ਉੱਤੇ ਹੋਰ ਜਾਣਕਾਰੀ ਹਾਸਲ ਕਰਨ ਦੇ ਲਈ ਮੇਰੇ ਸਹਿਯੋਗੀ ਪਟਿਆਲਾ ਤੋਂ ਅਵਿਨਾਸ਼ ਸਾਡੇ ਨਾਲ ਜੁੜ ਚੁੱਕੇ ਨੇ। ਅਵਿਨਾਸ਼, ਕੀ ਕੁਝ ਜਾਣਕਾਰੀ ਹੈ, ਕਿੱਦਾਂ ਦੀਆਂ ਤਿਆਰੀਆਂ ਨੇ ਜਿਹੜੀਆਂ ਪਟਿਆਲਾ ਦੇ ਵਿੱਚ ਕੀਤੀਆਂ ਗਈਆਂ ਨੇ?
ਜੀ ਤੇਜਿੰਦਰ, ਇੱਥੇ ਦੱਸਣਾ ਚਾਹਾਂਗਾ ਕਿ ਪਟਿਆਲਾ ਦੇ ਵਿੱਚ ਗਣਤੰਤਰ ਦਿਵਸ ਨੂੰ ਲੈ ਕੇ ਜਿਹੜੀ ਅੱਜ ਫਾਈਨਲ ਰਿਹਰਸਲ ਹੋਈ ਹੈ, ਡਿਪਟੀ ਕਮਿਸ਼ਨਰ ਪਟਿਆਲਾ ਸਾਕਸ਼ੀ ਸਿਨਹਾ ਵਿਸ਼ੇਸ਼ ਤੌਰ ਤੇ ਪਹੁੰਚਿਆ ਤੇ ਜਾਇਜ਼ਾ ਲਿੱਤਾ ਗਿਆ। ਇੱਥੇ ਹੀ ਦੱਸਣਾ ਚਾਹਾਂਗਾ ਕਿ 26 ਜਨਵਰੀ ਦੇ ਦਿਨ ਜਿਹੜੇ ਗਵਰਨਰ ਪੰਜਾਬ ਹੈ, ਉਹ ਮੁੱਖ ਮਹਿਮਾਨ ਦੇ ਰੂਪ ਦੇ ਵਜੋਂ ਇੱਥੇ ਸ਼ਿਰਕਤ ਕਰਨਗੇ, ਜਿਹਨੂੰ ਲੈ ਕੇ ਸੁਰੱਖਿਆ ਦੇ ਵੀ ਪਟਿਆਲਾ ਪੁਲਿਸ ਵੱਲੋਂ ਕੜੇ ਇੰਤਜ਼ਾਮ ਕੀਤੇ ਗਏ ਹੈ। ਜਿੰਨੀਆਂ ਵੀ ਗੱਡੀਆਂ ਪਟਿਆਲਾ ਦੀ ਤਰਫ ਆ ਰਹੀਆਂ, ਉਹਨਾਂ ਸਾਰੀਆਂ ਗੱਡੀਆਂ ਵਾਹਨ ਦੀ ਜਿਹੜੀ ਹੈ ਤਲਾਸ਼ੀ ਲਿੱਤੀ ਜਾ ਰਹੀ ਹੈ, ਕੋਈ ਵੀ ਸ਼ਰਾਰਤੀ ਅਨਸਰ ਸ਼ਰਾਰਤ ਕਰਕੇ ਮਾਹੌਲ ਨਾ ਖਰਾਬ ਕਰ ਸਕੇ, ਜਿਸ ਦੇ ਚਲਦੇ ਪਟਿਆਲਾ ਪੁਲਿਸ ਵੱਲੋਂ ਚੱਪੇ ਚੱਪੇ ਤੇ ਪੁਲਿਸ ਜਿਹੜੀ ਹੈ ਤੈਨਾਤ ਕਰ ਦਿੱਤੀ ਗਈ ਹੈ। ਜੀ ਜਤਿੰਦਰ।
ਅਵਿਨਾਸ਼, ਜਿਹੜਾ ਪੰਜਾਬ ਦੀਆਂ ਝਾਕੀਆਂ ਦਾ ਮੁੱਦਾ ਲਗਾਤਾਰ ਗਰਮਾਇਆ ਹੋਇਆ ਤੇ ਕੇਂਦਰ ਸਰਕਾਰ ਵੱਲੋਂ ਪੰਜਾਬ ਦੀਆਂ ਝਾਕੀਆਂ ਨੂੰ ਨਜ਼ਰ ਅੰਦਾਜ਼ ਕੀਤਾ ਗਿਆ, ਪਰੰਤੂ ਉਹ ਕਿਹੜੀਆਂ ਝਾਕੀਆਂ ਨੇ ਜਿਹੜੀਆਂ ਪੰਜਾਬ ਦੇ ਵਿੱਚ ਕੱਲ ਦਿਖਾਈਆਂ ਜਾ ਰਹੀਆਂ ਨੇ, ਖਾਸ ਤੌਰ ਤੇ ਪਟਿਆਲਾ ਦੇ ਵਿੱਚ?
ਜੀ ਤੇਜਿੰਦਰ, ਇੱਥੇ ਦੱਸਣਾ ਚਾਹਾਂਗਾ ਕਿ ਜਿਹੜੇ ਡਿਪਟੀ ਕਮਿਸ਼ਨਰ ਪਟਿਆਲਾ, ਉਹਨਾਂ ਦੇ ਦੱਸਣ ਦੇ ਮੁਤਾਬਕ ਜਿਹੜੀ ਪੰਜਾਬ ਸਰਕਾਰ ਵੱਲੋਂ ਜਿਹੜੀ ਝਾਤੀ ਹੈ, ਉਹ ਜਿਹੜੀ ਦਿੱਲੀ ਦੇ ਵਿੱਚ ਹੋਣੀ ਸੀ, ਉਹ ਹੁਣ ਇੱਥੇ ਪਟਿਆਲਾ ਦੇ ਵਿੱਚ ਵੀ ਜਿਹੜੀ ਹੈ ਨਜ਼ਰ ਆਵੇਗੀ। ਤਾਂ ਸਾਫ਼ ਤੌਰ ਤੇ ਪੰਜਾਬ ਸਰਕਾਰ ਵੱਲੋਂ ਜਿਹੜੀ ਝਾਤੀ ਹੈ, ਉਹ 26 ਜਨਵਰੀ ਦੇ ਦਿਨ ਵੀ ਇੱਥੇ ਦੇਖਣ ਨੂੰ ਮਿਲੇਗੀ ਤੇ ਵੱਖ-ਵੱਖ ਅਦਾਰਿਆਂ ਵੱਲੋਂ ਜਿਹੜੀਆਂ ਝਾਤੀਆਂ ਬਣਾਈਆਂ ਗਈਆਂ, ਉਹ ਵੀ ਜਿਹੜੀ 26 ਜਨਵਰੀ ਦੇ ਦਿਨ ਦੇਖਣ ਨੂੰ ਮਿਲਣਗੀਆਂ। ਜੀ ਤੇਜਿੰਦਰ।
ਸੋ ਜਾਣਕਾਰੀ ਦੇਣ ਦੇ ਲਈ ਅਵਿਨਾਸ਼ ਤੁਹਾਡਾ ਬਹੁਤ ਬਹੁਤ ਧੰਨਵਾਦ।